ਆਉਣ ਵਾਲੇ ਦਿਨਾਂ ਦੇ ਵਿੱਚ ਸਥਿਤੀ ਸਾਫ਼ ਹੋ ਜਾਣੀ ਆ ਤੇ ਝਗੜਾ ਜਿਹੜਾ ਦੱਸਿਆ ਜਾ ਰਿਹਾ ਕਿ ਅੰਦਰ ਕਲੇਸ਼ ਕਾਟੋ ਕਲੇਸ਼ ਚੱਲ ਰਿਹਾ ਹੈਗਾ। ਇਸ ਕਰਕੇ ਜਿਹੜਾ ਤੁਸੀਂ ਹੁਣ ਦੇਖਦੇ ਹੋਵੋਗੇ ਕਿ ਮਜੀਠੀਆ ਤਾਂ ਵਿਆਹਾਂ ਦੇ ਵਿੱਚ ਠੁਮਕੇ ਲਾਉਂਦਾ ਫਿਰਦਾ ਹੈਗਾ ਤੇ ਸੁਖਬੀਰ ਬਾਦਲ ਕਿੱਧਰ ਤੁਰਿਆ ਫਿਰਦਾ ਹੈਗਾ। ਲੋਕਾਂ ਨੂੰ ਬੁੱਧੂ ਬਣਾਉਣਾ ਤੇ ਤੁਹਾਡੀਆਂ ਕਰਤੂਤਾਂ ਤੇ ਤੁਹਾਡੀਆਂ ਜਿਹੜੀਆਂ ਨਾਕਾਮੀਆਂ ਦੀਆਂ ਜਿਹੜੀਆਂ ਕਿਤਾਬਾਂ ਭਰੀਆਂ ਪਈਆਂ, ਛਪੀਆਂ ਪਈਆਂ, ਇਤਿਹਾਸ ਬਣਿਆ ਪਿਆ ਹੈਗਾ ਕਾਲੇ ਅੱਖਰਾਂ ਵਿੱਚ ਤੁਹਾਡਾ। ਅੱਜ ਦੀਆਂ ਤਿੰਨ ਅਹਿਮ ਖਬਰਾਂ ਤੇ ਚਾਨਣਾ ਪਾਵਾਂਗੇ। ਖਬਰ ਜੁੜੀ ਅਕਾਲੀ ਦਲ ਦੇ ਨਾਲ, ਰਾਧਾ ਸਵਾਮੀ ਦੇ ਨਾਲ, ਸਿਕੰਦਰ ਸਿੰਘ ਮਲੂਕਾ ਦੇ ਨਾਲ ਤੇ ਆਮ ਆਦਮੀ ਪਾਰਟੀ ਦੇ ਨਾਲ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਆ ਇੱਕ ਸਿਕੰਦਰ ਸਿੰਘ ਮਲੂਕਾ ਦਾ ਜਿਹੜਾ ਇੱਕ ਬਿਆਨ ਆ ਉਹ ਵਾਇਰਲ ਹੋ ਰਿਹਾ, ਇੱਕ ਵੀਡੀਓ ਵਾਇਰਲ ਹੋ ਰਹੀ ਆ। ਉਹਦੇ ਵਿੱਚ ਦੱਸਦਾ ਕਿ ਅਕਾਲੀ ਦਲ ਨੇ ਮੋਰਚੇ ਲਾਏ, ਅਕਾਲੀ ਦਲ ਨੇ ਫਲਾਨਾ ਕੀਤਾ ਤੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਕੀ ਕਹਿੰਦਾ। ਤੇ ਪਹਿਲਾਂ ਤੁਹਾਨੂੰ ਮੈਂ ਬਿਆਨ ਹੀ ਸੁਣਾ ਦੇਵਾਂ ਤੇ ਫਿਰ ਇਹਦੀ ਆਪਾਂ ਠੋਕਦੇ ਹਾਂ ਮੰਜੀ, ਤੇ ਫਿਰ ਧਿਆਨ ਦੇ ਨਾਲ ਸੁਣ ਲੈ। ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਆ ਕਰੋ, ਇਹ ਜਿਹੀ ਵੀਡੀਓ ਜਰੂਰ ਸ਼ੇਅਰ ਕਰ ਦਿਆ ਕਰੋ। ਜਿਹੜੇ ਕਿ ਇਹ ਟੁੱਕੜ ਬੋਚ ਆ, ਜਿਹੜੇ ਕਿ ਕਦੇ ਭਾਜਪਾ 'ਚ ਚਲੇ ਜਾਂਦੇ, ਕਦੇ ਅਕਾਲੀ 'ਚ ਚਲੇ ਜਾਂਦੇ ਆ, ਕਦੇ ਜਿਹੜੇ ਕਿ ਸੰਤਾਂ ਦੀ ਗੱਲਾਂ ਕਰਦੇ ਆ।
ਭਿੰਡਰਾਂ ਵਾਲੇ ਤੇ ਕਿਹੜਾ ਮੋਰਚਾ ਲਾਇਆ ਸੀ? ਮੋਰਚਾ ਤਾਂ ਅਕਾਲੀ ਦਲ ਨੇ ਲਾਇਆ ਦਾ। ਐਡਾ ਵੱਡਾ ਧਰਮ ਯੁੱਧ ਮੋਰਚਾ ਲਾਇਆ, ਇੰਨੇ ਲੋਕੀ ਉਸ ਮੋਰਚੇ 'ਚ ਭੇਟ ਚੜ੍ਹ ਗਏ, ਬਲੀ ਚੜ੍ਹ ਗਏ, ਹਾਲੇ ਬੋਲਦੇ ਨਹੀਂ ਅਸੀਂ।
ਹੂੰ ਸ਼੍ਰੋਮਣੀ ਅਕਾਲੀ ਦਲ ਤਾਂ ਪਾਸੇ ਹੁੰਦਾ ਰਿਹਾ ਜੀ ਕਹਿੰਦੇ।
ਵੇ ਧਰਮ ਯੁੱਧ ਮੋਰਚੇ 'ਚ ਪਾਸੇ ਸੀਗੇ ਸ਼੍ਰੋਮਣੀ ਅਕਾਲੀ ਦਲ?
ਸੰਤਾਂ ਦਾ ਤਾਂ ਕੰਟਰੈਕਟਰ ਹੈ ਜੀ ਅਕਾਲੀ ਦਲ ਦੇ।
ਕਿਹੜੇ ਕਿਹੜੇ ਸੰਤਾਂ ਦਾ?
ਸੰਤ ਭਿੰਡਰਾਂ ਵਾਲੇ।
ਨਹੀਂ, ਸੰਤ ਭਿੰਡਰਾਂ ਵਾਲਾ ਤਾਂ ਆਂਦਾ ਆਟਕ ਦੂਜੇ ਨੂੰ ਲਾਈ ਬੈਠਾ ਸੀ ਨਾ, ਉਹ ਤਾਂ ਜਿਹੜੀ ਸਾਰਾ ਕੁਝ ਉਹਦੇ ਹੋਇਆ ਉੱਥੇ ਤੇ ਮੋਰਚਾ ਤਾਂ ਅਕਾਲੀ ਦਲ ਨੇ ਲਾਇਆ ਸੀ ਚਾਰ ਅਗਸਤ ਉੱਨੀ ਸੌ ਬਿਆਸੀ ਨੂੰ। ਭਿੰਡਰਾਂ ਵਾਲੇ ਤੇ ਕਿਹੜਾ ਮੋਰਚਾ ਲਾਇਆ ਸੀ? ਮੋਰਚਾ ਤਾਂ ਅਕਾਲੀ ਦਲ ਨੇ ਲਾਇਆ। ਵਾਲੇ ਤੇ ਕਿਹੜਾ ਮੋਰਚਾ ਲਾਇਆ ਸੀ? ਮੋਰਚਾ ਤਾਂ ਅਕਾਲੀ ਦਲ ਨੇ ਲਾਇਆ। ਭਿੰਡਰਾਂ ਵਾਲੇ ਤੇ ਕਿਹੜਾ ਮੋਰਚਾ ਲਾਇਆ ਸੀ?
ਆ ਸੁਣ ਲਿਆ ਬਿਆਨ ਤੁਸੀਂ ਸਿਕੰਦਰ ਸਿੰਘ ਮਲੂਕੇ ਦਾ, ਅਕਾਲੀ ਦਲ ਦਾ ਇੱਕ ਇਹ ਆਪਣੇ ਆਪ ਨੂੰ ਸੀਨੀਅਰ ਲੀਡਰ ਕਹਾਉਂਦਾਗਾ। ਇਹਨੂੰ ਹੁਣ ਜਵਾਬ ਮੈਂ ਦੇਣਾਗਾ, ਧਿਆਨ ਦੇ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇਹੋ ਜਿਹੇ ਟੁੱਕੜ ਬੋਚ ਜਦੋਂ ਬੋਲਦੇ ਆ, ਕਹਿੰਦਾ ਕਿਹੜਾ ਸੰਤ, ਕਿਹੜੇ ਸੰਤ ਆ। ਸ਼ਰਮ ਆਉਣੀ ਚਾਹੀਦੀ ਆ ਤੁਹਾਨੂੰ। ਤੁਸੀਂ ਸ਼ਹੀਦ ਕਰਵਾ ਕੇ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਅੱਜ ਕਹਿੰਦੇ ਕਿਹੜੇ ਸੰਤ ਆ। ਤੁਹਾਡੀ ਪ੍ਰਕਾਸ਼ ਸਿੰਘ ਬਾਦਲ ਦੀ ਬਦੌਲਤ ਦੇ ਨਾਲ, ਤੁਹਾਡੀ ਅਕਾਲੀ ਦਲ ਦੀ ਜੁੰਡਲੀ ਦੇ ਨਾਲ ਉਹਨੂੰ ਸ਼ਹੀਦ ਕਰਾਇਆ। ਸ਼ਰਮ ਆਉਣੀ ਚਾਹੀਦੀ ਆ ਤੁਹਾਨੂੰ ਅੱਜ। ਤੁਸੀਂ ਤਾਂ ਕਪੂਰੀ ਦਾ ਮੋਰਚਾ ਜਿਹਾ ਲੈ ਕੇ ਬਹਿ ਗਏ ਸੀ। ਢਾਈ ਟੇਟਰੂ ਜਦੋਂ ਇਕੱਠੇ ਨਾ ਹੋਏ ਤੇ ਤੁਸੀਂ ਉੱਥੋਂ ਫਿਰ ਤੁਹਾਡੀ ਬਦਨਾਮੀ ਹੁੰਦੀ, ਤੁਹਾਡੀ ਜਦੋਂ ਕਰਿਕਰੀ ਹੋਣ ਲੱਗ ਗਈ ਕਿ ਬੰਦੇ ਮੋਰਚੇ ਦੇ ਵਿੱਚ ਕੋਈ ਨਹੀਂ ਆਉਂਦੇ। ਦੂਸਰੇ ਪਾਸੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਧਰਮ ਯੁੱਧ ਮੋਰਚਾ ਸ਼ੁਰੂ ਕੀਤਾ, ਜਿਹਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸਿੱਖ ਨੌਜਵਾਨਾਂ ਨੇ ਜਿਹੜਾ ਹਾਮੀ ਭਰੀ ਤੇ ਪੰਜ ਪੰਜ ਹਜ਼ਾਰ ਦਾ ਜਥਾ ਜੇਲ੍ਹ ਭਰ ਅੰਦੋਲਨ ਦਾ ਜਿਹੜਾ ਚੱਲ ਪਿਆ। ਫਿਰ ਤੁਸੀਂ ਜਾ ਕੇ ਫਿਰ ਜਾ ਕੇ ਤੁਸੀਂ ਉੱਥੇ ਟਿੰਡ ਫੌੜੀ ਚੱਕੀ ਆਪਦੀ, ਫਿਰ ਜਾ ਕੇ ਉਸ ਮੋਰਚੇ ਦੇ ਵਿੱਚ ਜਾ ਕੇ ਤੁਸੀਂ ਰਲੇ ਆ। ਤੇ ਅੱਜ ਲੋਕਾਂ ਨੂੰ ਬੁੱਧੂ ਬਣਾਉਣਾ ਤੇ ਤੁਹਾਡੀਆਂ ਕਰਤੂਤਾਂ ਤੇ ਤੁਹਾਡੀਆਂ ਜਿਹੜੀਆਂ ਨਾਕਾਮੀਆਂ ਦੀਆਂ ਜਿਹੜੀਆਂ ਕਿਤਾਬਾਂ ਭਰੀਆਂ ਪਈਆਂ, ਛਪੀਆਂ ਪਈਆਂ, ਇਤਿਹਾਸ ਬਣਿਆ ਪਿਆ ਹੈਗਾ ਕਾਲੇ ਅੱਖਰਾਂ ਵਿੱਚ ਤੁਹਾਡਾ। ਸ਼ਰਮ ਆਉਣੀ ਚਾਹੀਦੀ ਅੱਜ ਤੁਹਾਨੂੰ ਬੋਲਦਿਆਂ ਨੂੰ, ਕਿਹੜਾ ਸੰਤ ਆ।
ਜੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨਾ ਪੈਦਾ ਹੁੰਦੇ ਤੇ ਤੁਸੀਂ ਇੱਥੇ ਨਹੀਂ ਹੋਣਾ ਸੀ। ਤੇ ਤੁਸੀਂ ਜਿਹੜਾ ਕਿ ਜੋ ਕੁਝ ਕੀਤਾਗਾ, ਉਹ ਸਾਰੀ ਸਿੱਖ ਕੌਮ ਦੇ ਸਾਹਮਣੇ ਆ। ਜੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸ਼ਹੀਦ ਨਾ ਹੁੰਦੇ ਤੇ ਤੁਹਾਡਾ ਨਾਮੋ ਨਿਸ਼ਾਨ ਮਿਟ ਜਾਣਾ ਸੀ। ਤੁਸੀਂ ਅਕਾਲੀ ਦਲ ਬਾਦਲ ਕਹਿੰਦੇ ਹੋ, ਬਾਦਲ ਦਾ ਖਾਤਮਾ ਹੋ ਜਾਣਾ ਸੀ ਬਹੁਤ ਟਾਈਮ ਪਹਿਲਾਂ। ਜੇ ਚੁਰਾਸੀ 'ਚ ਅਟੈਕ ਨਾ ਹੁੰਦਾ, ਨਾ ਤੁਸੀਂ ਲਿਖ ਲਿਖ ਚਿੱਠੀਆਂ ਆਰ ਕੇ ਧਾਵਲ ਨੂੰ ਅਟੈਕ ਕਰਵਾਉਂਦੇ, ਬਾਦਲ ਜੁੰਡੀ ਜੁੰਡਲੀ ਭਾਜਪਾ ਕਾਮਰੇਡ ਲਾਣਾ, ਤੁਸੀਂ ਸਾਰਿਆਂ ਨੇ ਰਲ ਕੇ ਜਿਹੜਾ ਜ਼ੋਰ ਲਾਇਆ ਉੱਤੇ, ਜਿਹੜਾ ਕਿ ਟੈਂਕ ਤੋਪਾਂ ਚਾੜ੍ਹੇ, ਜੋ ਕਤਲੋਗਾਰਤ ਹੋਈ ਤਾਂ ਸਾਰਿਆਂ ਦੇ ਸਾਹਮਣੇ ਆ। ਅੱਜ ਤੁਸੀਂ ਆਪਣਾ ਚੰਮ ਬਚਾਉਣ ਨੂੰ ਫਿਰਦੇ ਹੋ ਕਿ ਕਿਹੜਾ ਮੋਰਚਾ ਲਾਇਆ ਜੀ, ਅਸੀਂ ਮੋਰਚੇ ਲਾਏ ਆ, ਤੁਹਾਡੇ ਮੋਰਚੇ ਲੱਗੇ, ਪਤਾ ਹੀ ਆ ਤੁਸੀਂ ਕਿਹੜੇ ਮੋਰਚੇ ਲਾਏ ਆ। ਨਾਲ ਹੀ ਖਬਰ ਜੁੜੀ ਆ, ਸੁਖਬੀਰ ਬਾਦਲ, ਬਿਕਰਮ ਸਿੰਘ ਮਜੀਠੀਆ ਤੇ ਆਪਸ ਦੇ ਵਿੱਚ ਜੀਜਾ ਸਾਲਾ ਨੇ। ਜਦੋਂ ਦੀ ਹੁਣ ਜ਼ਮਾਨਤ ਤੋਂ ਬਾਹਰ ਆਇਆ ਬਿਕਰਮ ਸਿੰਘ ਮਜੀਠੀਆ, ਉਹਨੂੰ ਲੈ ਕੇ ਹੁਣ ਸੋਰਸਾਂ ਤੋਂ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਰਾਧਾ ਸਵਾਮੀ ਗੁਰਿੰਦਰ ਢਿੱਲੋਂ ਵੱਲੋਂ ਜਿਹੜਾ ਕਿ ਦੋ ਹਜ਼ਾਰ ਸਤਾਈ ਦੀ ਇਲੈਕਸ਼ਨਾਂ ਦੇ ਵਿੱਚ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਵੱਡੀ ਖਬਰ ਸਾਹਮਣੇ ਇਹ ਨਿਕਲ ਕੇ ਆ ਰਹੀ ਆ ਕਿ ਸੀਐਮ ਦਾ ਚਿਹਰਾ ਬਿਕਰਮ ਸਿੰਘ ਮਜੀਠੀਆ ਨੂੰ ਐਲਾਨਿਆ ਜਾਵੇਗਾ। ਸਭ ਤੋਂ ਵੱਡੀ ਤੇ ਅਹਿਮ ਖਬਰ ਤੁਹਾਨੂੰ ਸੁਣਾ ਦਈਏ ਕਿ ਬਿਕਰਮ ਸਿੰਘ ਮਜੀਠੀਆ ਨੂੰ ਗੁਰਿੰਦਰ ਢਿੱਲੋਂ ਰਾਧਾ ਸਵਾਮੀ ਜਿਹੜਾ ਸੀਐਮ ਦਾ ਜੇਕਰ ਚਿਹਰਾ ਐਲਾਨਦਾ ਗਾ, ਤਾਂ ਇਹਨਾਂ ਦੇ ਅਕਾਲੀ ਦਲ ਬਾਦਲ ਦੇ ਵਿੱਚ ਭੜਥੂ ਪੈਣਾ ਜਿਹੜਾ ਸੰਭਵ ਆ, ਤਿਆਰ ਆ। ਜਿਹੜਾ ਅਕਾਲੀ ਦਲ ਕਹਿੰਦਾ ਅਸੀਂ ਸਰਕਾਰ ਬਣਾਵਾਂਗੇ, ਅਸੀਂ ਫਲਾਨਾ ਬਣਾਵਾਂਗੇ, ਧਮਕਾ ਬਣਾਵਾਂਗੇ, ਇਹਨਾਂ ਦੇ ਪਹਿਲੇ ਹੀ ਖੇਡਣੇ ਖੇਡੇ ਪਿਆ ਖੇਡਣੇ, ਤਾਂ ਮੈਨੂੰ ਲੱਗਦਾ ਕਿ ਜਿਹੜਾ ਅਜੇ ਹੋਰ ਪਤਾ ਨਹੀਂ ਕੀ ਕੁਝ ਹੋਣਾਗਾ। ਰਾਧਾ ਸਵਾਮੀ ਨੇ ਪੰਗਾ ਪਾਉਣਾਗਾ ਭਾਜਪਾ ਦੇ ਨਾਲ ਰਲ ਕੇ। ਭਾਜਪਾ ਸਰਕਾਰ ਬਣਾਉਣ ਦੀ ਤਾਂਘ ਦੇ ਵਿੱਚ ਆ। ਭਾਜਪਾ ਕਹਿੰਦੀ ਹੈ ਕਿ ਅਕਾਲੀ ਦਲ ਨੂੰ ਖੇਰੂ ਖੇਰੂ ਕਿਵੇਂ ਕਰੇ, ਤਾਂ ਉਹਨਾਂ ਨੇ ਇੱਕ ਰਾਧਾ ਸਵਾਮੀਆਂ ਦਾ ਰੱਬ ਤਿਆਰ ਕੀਤਾ। ਉਹੀ ਰੱਬ ਪਵਾੜੇ ਪਾਊਗਾ, ਹੁਣ ਅਕਾਲੀ ਦਲ ਦੇ ਜੜ੍ਹਾਂ 'ਚ ਬੈਠੂਗਾ, ਕਿਉਂਕਿ ਭਾਜਪਾ ਕਦੇ ਨਹੀਂ ਚਾਹੁੰਦੀ ਕਿ ਅਕਾਲੀ ਦਲ ਆਵੇ ਜਾਂ ਕੋਈ ਹੋਰ ਸਰਕਾਰ ਆਵੇ। ਉਹ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਅਸੀਂ ਸਰਕਾਰ ਬਣਾਉਣੀ ਹੈ, ਇਕੱਲਿਆਂ ਨੇ ਬਣਾਉਣੀ ਆ। ਤੁਸੀਂ ਰਵਨੀਤ ਬਿੱਟੂ ਦਾ ਕਈ ਵਾਰੀ ਬਿਆਨ ਵੀ ਸੁਣਿਆ ਹੋਣਾ। ਤੇ ਹੁਣ ਦੇਖਦੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆ ਸਥਿਤੀ ਸਾਫ਼ ਹੋ ਜਾਣੀ ਆ ਤੇ ਝਗੜਾ ਜਿਹੜਾ ਦੱਸਿਆ ਜਾ ਰਿਹਾ ਕਿ ਅੰਦਰ ਕਲੇਸ਼ ਕਾਟੋ ਕਲੇਸ਼ ਚੱਲ ਰਿਹਾ ਹੈਗਾ। ਇਸ ਕਰਕੇ ਜਿਹੜਾ ਤੁਸੀਂ ਹੁਣ ਦੇਖਦੇ ਹੋਵੋਗੇ ਕਿ ਮਜੀਠੀਆ ਤਾਂ ਵਿਆਹਾਂ ਦੇ ਵਿੱਚ ਠੁਮਕੇ ਲਾਉਂਦਾ ਫਿਰਦਾ ਹੈਗਾ ਤੇ ਸੁਖਬੀਰ ਬਾਦਲ ਕਿੱਧਰ ਤੁਰਿਆ ਫਿਰਦਾ ਹੈਗਾ, ਹਰਸਿਮਰਤ ਕਿੱਧਰ ਤੁਰੀ ਫਿਰਦੀ ਆ। ਕਹਿਣ ਦਾ ਭਾਵ ਕਿ ਜਿਹੜਾ ਹੁਣ ਅਕਾਲੀ ਦਲ ਆ ਉਹ ਖੇਰੂ ਖੇਰੂ ਹੋਣ ਵਾਲਾ ਗਾ। ਨਾਲ ਹੀ ਵੱਡੀ ਦੂਜੀ ਖਬਰ ਜੁੜੀ ਆ ਆਮ ਆਦਮੀ ਪਾਰਟੀ ਦੇ ਨਾਲ।
ਇਹ ਦੱਸਿਆ ਜਾ ਰਿਹਾ ਕਿ ਡਿਪਟੀ ਜਿਹੜਾ ਕਿ ਮੁੱਖ ਮੰਤਰੀ ਡਿਪਟੀ ਮੁੱਖ ਮੰਤਰੀ ਬਣਨ ਨੂੰ ਜਿਹੜੇ ਚਿਹਰੇ ਨੇ, ਉਹ ਚਾਰ ਚਿਹਰੇ ਕਹਿੰਦੇ ਅਹਿਮ ਨਜ਼ਰ ਆ ਰਹੇ ਨੇ। ਉਹਨਾਂ ਦੇ ਵਿੱਚ ਵੀ ਕਹਿੰਦੇ ਕਾਟੋ ਕਲੇਸ਼ ਵੱਧ ਚੁੱਕੀ ਹੈਗਾ। ਡਿਪਟੀ ਸੀਐਮ ਬਣਨ ਨੂੰ ਜਿਹੜਾ ਕਿ ਦੋ ਚਿਹਰੇ ਤਾਂ ਇਹ ਦੱਸਿਆ ਜਾ ਰਿਹਾ ਕਿ ਇੱਕ ਦਲਿਤ ਚਿਹਰਾ, ਇੱਕ ਹਿੰਦੂ ਚਿਹਰਾ। ਉਹ ਤੁਸੀਂ ਤੁਹਾਡੇ ਸਾਹਮਣੇ ਆ, ਉਹ ਤੁਸੀਂ ਜਾਣਦੇ ਹੋ ਕਿ ਹਿੰਦੂ ਚਿਹਰਾ ਅਮਨ ਅਰੋੜਾ, ਦਲਿਤ ਚਿਹਰਾ ਜਿਹੜਾ ਕਿ ਹਰਪਾਲ ਸਿੰਘ ਚੀਮਾ ਖਜ਼ਾਨਾ ਮੰਤਰੀ ਆ, ਇਹ ਵੀ ਜਿਹੜਾ ਦੌੜ ਦੇ ਵਿੱਚ ਆ ਤੇ ਨਾਲ ਦੋ ਹੋਰ ਦੱਸੇ ਜਾ ਰਹੇ ਆ, ਉਹਨਾਂ ਦਾ ਵੀ ਆਪਾਂ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਜ਼ਿਕਰ ਕਰਾਂਗੇ। ਤੇ ਇਹਦੇ ਅੰਦਰ ਵੀ ਜਿਹੜਾ ਥੋੜਾ ਮੋਟਾ ਕਾਟੋ ਕਲੇਸ਼ ਜ਼ਰੂਰ ਚੱਲ ਰਿਹਾ ਹੈਗਾ ਤੇ ਕਾਂਗਰਸ ਦੀਆਂ ਜੜ੍ਹਾਂ 'ਚ ਤਾਂ ਤੇਲ ਦੇ ਹੀ ਜਾ ਰਿਹਾ। ਰਾਜਾ ਵੜਿੰਗਾ ਇੱਕ ਦੋ ਦੂਜਾ ਬਿਆਨ ਦੇ ਦਿੰਦਾਗਾ ਤੇ ਹਾਸੇ ਦਾ ਪਾਤਰ ਬਣ ਜਾਂਦਾਗਾ। ਲੋਕਾਂ ਨੇ ਰੀਲਾਂ ਕੱਟ ਕੱਟ ਕੇ ਜਿਹੜਾ ਸੋਸ਼ਲ ਮੀਡੀਆ ਭਰਿਆ ਪਿਆਗਾ। ਤੇ ਜਿਹੜਾ ਜ਼ਰੂਰ ਤੁਸੀਂ ਇਸ ਵੀਡੀਓ ਤੇ ਆਪਣੇ ਕਮੈਂਟ, ਆਪਣੇ ਵਿਚਾਰ ਜ਼ਰੂਰ ਦੇਣੇ ਆ ਤੇ ਵੀਡੀਓ ਨੂੰ ਅੱਗੇ ਸਾਂਝਾ ਜ਼ਰੂਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।